ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik tara bole Punjabi channel ਦੇ ਨਾਲ। ਦੋਸਤੋ, ਕਾਲੀ ਮਾਤਾ ਮੰਦਰ ਸਮਾਣਾ ਤੋਂ ਪਟਿਆਲਾ ਰੋਡ ਨੇੜੇ ਪਰਦਮਨ ਪਟਰੋਲ ਪੰਪ, ਸੋ ਇੱਥੇ ਭੰਡਾਰਾ ਕਰਵਾਇਆ ਗਿਆ ਹੈ ਔਰ ਅੱਜ ਰਾਤ ਜਾਗਰਣ ਕਰਵਾਇਆ ਜਾ ਰਿਹਾ ਹੈ। ਔਰ ਕਿਤੇ ਨਾ ਕਿਤੇ ਜਿਹੜੇ ਇੱਥੇ ਸੇਵਾ ਕਰਦੇ ਨੇ, ਉਹਨਾਂ ਦਾ ਨਾਮ ਹੈ ਬਾਵਰਾ ਬਾਬਾ ਜੀ, ਔਰ ਉਹਨਾਂ ਦੱਸਿਆ ਕਿ ਉਹਨਾਂ ਹੁਣ ਤੱਕ ਤਕਰੀਬਨ ਪੰਦਰਾਂ ਭੰਡਾਰੇ ਕਰਵਾ ਦਿੱਤੇ ਨੇ। ਔਰ ਜੇ ਗੱਲ ਕਰੀਏ ਮੰਦਰ ਸਥਾਪਨਾ ਦੀ, ਮੰਦਰ ਸਥਾਪਨਾ ਤੋਂ ਬਾਅਦ ਇਹ ਤਕਰੀਬਨ ਛੇਵਾਂ ਭੰਡਾਰਾ ਹੈ। ਬਾਬਾ ਜੀ ਨਾਲ ਗੱਲਬਾਤ ਵੀ ਕੀਤੀ, ਉਹਨਾਂ ਦੱਸਿਆ ਕਿ ਇਹ ਜਿਹੜਾ ਹੈ ਮੰਦਰ ਸਥਾਪਨਾ ਤੋਂ ਬਾਅਦ ਲਗਭਗ ਛੇਵਾਂ ਭੰਡਾਰਾ ਹੈ। ਔਰ ਅੱਜ ਦੇ ਇਸ ਭੰਡਾਰੇ ਤੋਂ ਬਾਅਦ ਅ, ਜਿਹੜਾ ਜਾਗਰਣ ਵੀ ਰਾਤ ਦਾ ਚੱਲ ਰਿਹਾ ਹੈ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਦਰਬਾਰ ਦੀਆਂ। ਔਰ ਸਿੱਧਾ ਤੁਹਾਨੂੰ ਪੰਡਾਲ ਦੇ ਵਿੱਚ ਲੈ ਕੇ ਚੱਲਦੇ ਹਾਂ, ਜਿੱਥੇ ਕਿ ਸੂਫੀ ਗਾਇਕ ਕਲਾਕਾਰ ਅ, ਮਾਤਾ ਦਾ ਗੁਣਗਾਨ ਕਰਨ ਵਾਸਤੇ ਇੱਥੇ ਪਹੁੰਚੇ ਹੈ। ਔਰ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਿਹੜੇ ਇੱਦਾਂ ਦੇ ਸੂਫੀ ਪ੍ਰੋਗਰਾਮ ਨੇ, ਇਹ ਸਾਡੇ ਸਮਾਣੇ ਏਰੀਏ ਦੇ ਵਿੱਚ ਅਕਸਰ ਹੀ ਹੁੰਦੇ ਰਹਿੰਦੇ ਆ ਔਰ ਬਹੁਤ ਅੱਛੀ ਗੱਲ ਹੈ, ਨੌਜਵਾਨਾਂ ਨੂੰ ਚੰਗੀ ਸੇਧ ਮਿਲਦੀ ਹੈ। ਅਸੀਂ ਵੀ ਮੁਬਾਰਕਬਾਦ ਦਿੰਦੇ ਹਾਂ ਬਾਬਾ ਜੀ ਨੂੰ। ਸੋ ਕਿਤੇ ਨਾ ਕਿਤੇ ਤੁਸੀਂ ਜ਼ਰੂਰ ਜੁੜੇ ਰਹੋ Ik tara bole Punjabi channel ਦੇ ਨਾਲ।
ਸੱਚੇ ਦਰਬਾਰ ਕੀ, ਜਦੋਂ ਸੱਚੇ ਦਰਬਾਰ ਕੀ। ਇੱਕ ਵਾਰ ਮਾਂ ਦੇ ਨਾਮ ਤੇ ਜ਼ੋਰਦਾਰ ਤਾੜੀ ਲਾ ਦਿਓ। ਆਓ, ਮਾਤਾ ਦਾ ਸ਼ਿੰਗਾਰ ਸਾਡੇ ਰਿੰਕੂ ਸ਼ਰਮਾ ਜੀ। ਹਾਂਜੀ, ਇੱਕ ਮਿੰਟ ਰੁਕ ਜਾਓ। ਮਾਰੋ।